ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਇੱਕ ਵੀਰ ਦਾ ਮੇਰੇ ਕੋਲੇ ਫੋਨ ਆਇਆ, ਉਹਦੀਆਂ ਦੋ ਮੱਝਾਂ ਸੂ ਪਈਆਂ ਔਰ ਰਾਤ ਨੂੰ ਸੂਈ 2 ਵਜੇ, 2 ਵਜੇ ਸੂਈ ਔਰ ਇੱਕ 12-1 ਵਜੇ ਸੂ ਪਈ। ਉਹ ਕੀ ਆ, ਕਈ ਵਾਰੀ ਭਾਈ ਆਪਾਂ ਨੂੰ ਨੀਂਦ 'ਚ ਹੁੰਨੇ ਆਪਾਂ ਤੋਂ ਤੇ ਨਹੀਂ ਉੱਠਿਆ ਜਾਂਦਾ, ਬਾਰ-ਬਾਰ ਵੇਖਦੇ ਆ, ਬੰਦੇ ਦੀ ਅੱਖ ਲੱਗ ਜਾਂਦੀ ਆ। ਨੀਂਦ ਇੱਕ ਐਡੀ ਬਹੁਤ ਤਕੜੀ ਚੀਜ਼ ਆ, ਇਹ ਤਾਂ ਭਾਈ ਹਾਥੀਆਂ ਨੂੰ ਵੀ ਢਾਹ ਲੈਂਦੀ ਹੈਗੀ। ਉਹ ਕੀ ਕਰਨਾ ਹੈਗਾ ਆਪਾਂ, ਕਈ ਵਾਰੀ ਪਸ਼ੂ ਅਚਾਨਕ ਸੂਏ ਦਾ ਪਸ਼ੂ ਦਾ ਜ਼ੋਰ ਲੱਗ ਜਾਂਦਾ ਹੈਗਾ ਤੇ ਫਿਰ ਉਹਦੇ ਦੇ ਉੱਤੇ ਆਪਾਂ ਉਸ ਵੀਰ ਦੇ ਉੱਤੇ ਕਹਿਣ ਦੇ ਉੱਤੇ ਆਪਾਂ ਇੱਕ ਵੀਡੀਓ ਤਿਆਰ ਕਰ ਰਹੇ ਹਾਂ। ਉਹਨੂੰ ਆਪਾਂ ਦੱਸਿਆ ਵੀਰ ਨੂੰ ਵੀ ਆਹ ਚੀਜ਼ ਇਹਨੂੰ ਭਾਈ ਇੱਕ ਮੈਂਹ ਨੂੰ ਦੇ, ਇੱਕ ਮੈਂਹ ਤਾਂ ਸਫੀਸ਼ੀਐਂਟ ਰਹੀ ਵਧੀਆ। ਇੱਕ ਮੈਂਹ ਨੇ ਕੀ ਕੀਤਾ ਗਾ, ਇੱਕ ਮੈਂਹ ਨੂੰ ਉਹਦਾ ਭਾਈ ਹੋਮੋਗਲੋਬਿਨ ਘਟ ਗਿਆ, ਖੂਨ ਘਟ ਗਿਆ ਗਾ ਔਰ ਬੁਖਾਰ ਆ ਜਾਂਦਾ ਗਾ ਪਸ਼ੂ ਨੂੰ ਔਰ ਐਨਰਜੀ ਘਟ ਜਾਂਦੀ ਹੈਗੀ, ਤਾਕਤ ਘਟ ਜਾਂਦੀ ਹੈਗੀ। ਉਹਦੇ ਕੋਲੇ ਆਪਣੇ ਕੋਲੇ ਕਿਹੋ ਜਿਹਾ ਵੱਡਾ ਖਜ਼ਾਨਾ ਪਿਆ ਹੈ, ਆਪਾਂ ਜਦੋਂ ਤੁਰਤ ਬਣਾ ਕੇ ਦੇ ਦਿਆਂਗੇ, ਜਿਹੋ ਜਿਹਾ ਜਿਵੇਂ ਕਿ ਆਪਾਂ ਇੱਕ ਇੰਜੈਕਸ਼ਨ ਲਵਾਤਾ ਤੇ ਜਿਹੋ ਜਿਹਾ ਆਪਾਂ ਉਹ ਇਸਤੇਮਾਲ ਦੇਤਾ, ਆਪਾਂ ਉਹ ਚੀਜ਼ ਵੱਲ ਧਿਆਨ ਹੀ ਨਹੀਂ ਦਿੰਦੇ, ਆਪਾਂ ਉਸ ਚੀਜ਼ ਵੱਲ ਖਿਆਲ ਹੀ ਨਹੀਂ ਕਰਦੇ। ਆਪਾਂ ਕੀ ਕਰਦੇ ਆ, ਚੱਕ ਕੇ ਗੁੜ ਦਾ ਡਲਾ ਠੋਕਿਆ ਵੀ ਪਸ਼ੂ ਬਿਮਾਰ ਆ, ਉਹਦੇ ਖੁਰਲੀ ਸਿੱਟਿਆ, ਪਸ਼ੂ ਨੇ ਖਾਧਾ ਤੇ ਚਲੋ ਜੀ, ਕੋਈ ਫਰਕ ਨਹੀਂ ਪੈਂਦਾ। ਦੇਣਾ ਆਪਾਂ ਉਹੀ ਗੁੜ ਆ। ਆਪਾਂ ਕੀ ਕਰਨਾ ਹੈਗਾ, ਆਪਾਂ ਦੇਣਾ ਉਹੀ ਗੁੜ ਆ ਜਿਹੜਾ ਮੇਰਾ ਵੀਰ ਦਿੰਦਾ ਹੈਗਾ, ਔਰ ਦੇਣ ਦਾ ਤਰੀਕਾ ਵੱਖਰਾ ਹੋਣਾ ਚਾਹੀਦਾ, ਉਹਦਾ ਸਟਾਈਲ ਵੱਖਰਾ ਹੋਣਾ ਚਾਹੀਦਾ ਹੈਗਾ। 2 ਮਿੰਟ ਮਿਹਨਤ ਕਰ ਲਾਂਗੇ ਆਪਾਂ, 1.5-2 ਲੱਖ ਦਾ ਪਸ਼ੂ ਆਪਾਂ ਬਚਾ ਲਾਂਗੇ। ਉਹ ਪਸ਼ੂ ਆਪਾਂ ਕਿਵੇਂ ਬਚਾਉਣਾ, ਆਓ ਹੁਣ ਆਪਾਂ ਤੁਹਾਨੂੰ ਪੱਤ ਬਣਾਉਣੀ ਆ ਗੁੜ ਦੀ, ਔਰ ਕਿਵੇਂ ਬਲੱਡ ਉਹਦਾ ਪੂਰਾ ਕਰਨਾ, ਹੀਮੋਗਲੋਬਿਨ ਕਿਵੇਂ ਪੂਰਾ ਕਰਨਾ, ਉਹਦੀ ਥਕਾਨ ਕਿਵੇਂ ਦੂਰ ਕਰਨੀ ਆ। ਆਓ ਹੁਣ ਆਪਾਂ ਲੈ ਕੇ ਵੇਖੀਏ ਵੀ ਕੀ ਕੀ ਚੀਜ਼ਾਂ ਦਾ ਕਿਵੇਂ ਕਿਵੇਂ ਇਸਤੇਮਾਲ ਕਰਨਾ ਹੈਗਾ। ਗੁੜ ਪਾ ਲਿਆ, ਇਹਦੇ ਵਿੱਚ ਕੀ ਕਰਨਾ, ਪਾਣੀ ਦੀ ਮਾਤਰਾ ਬਹੁਤ ਥੋੜ੍ਹਾ ਪਾਣੀ ਦੇਣਾ ਇਹਨੂੰ, ਇਹਨੂੰ ਜ਼ਿਆਦਾ ਪਾਣੀ ਆਪਾਂ ਨਹੀਂ ਦੇਣਾ। ਕਿਉਂ? ਫੇਰ ਕੀ ਕਰਨਾ ਹੈਗਾ, ਇਸ ਪੱਤ ਨੇ ਨਹੀਂ ਬਣਨਾ। ਅਗਰ ਜਿੰਨੀ ਪੱਤ ਆਪਾਂ ਬਿਲਕੁਲ ਸਹੀ ਤੇ ਓਕੇ ਦੀ ਬਣਾਈ ਜਾਵਾਂਗੇ, ਓਨਾ ਇਹ ਸਹੀ ਪਿਓਰ ਪੱਤ ਬਣੀ ਵੀ ਹੋਊਗੀ। ਜਦੋਂ ਪਸ਼ੂ ਇਹਨੂੰ ਚੱਟੂਗਾ, ਜਦੋਂ ਜਿਵੇਂ ਜਿਵੇਂ ਜੀਭ ਦੇ ਨਾਲ ਅੰਦਰ ਜਾਊਗੀ, ਇਹ ਬਿਲਕੁਲ ਅੰਦਰ ਉਵੇਂ ਜਿਵੇਂ ਤੁਰੀ ਜਾਊਗੀ। ਜਿਵੇਂ ਕਿ ਆਪਾਂ ਐਨਰਜੀ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਜੈੱਲਾਂ ਲਿਆਉਂਦੇ ਆ, ਜਦੋਂ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਜੈੱਲਾਂ ਲਿਆਉਂਦੇ ਆ, ਜਦੋਂ ਇੱਕ ਜੈੱਲ ਦੀ ਆਪਾਂ ਬੋਤਲ ਦੇ ਦਿੰਨੇ ਆ ਤਾਂ ਪਸ਼ੂ ਖੜ੍ਹਾ ਹੋ ਜਾਂਦਾ ਹੈ। ਉਹ ਕੀ ਆ ਭਾਈ, 150, 200, 250 ਤੱਕ ਜੈੱਲ ਦੀ ਇੱਕ ਆਉਂਦੀ ਆ। ਅਗਰ ਕੀ ਕਰਦਾ ਡਾਕਟਰ ਰਿਕਮੈਂਡ ਕਰਦਾ ਹੈਗਾ ਵੀ ਭਾਈ ਇਹਨੂੰ 3 ਦਿਨ ਜੈੱਲ ਦੇਣੀ ਹੈਗੀ, ਇੱਕ ਦਿਨ ਸੰਨ੍ਹ ਛੱਡ ਕੇ। ਫਰਜ਼ ਕਰੋ ਵੀ ਆਪਾਂ 600 ਰੁਪਏ ਦੀਆਂ ਜੈੱਲਾਂ ਦੇਤੀਆਂ ਤੇ 600 ਰੁਪਏ ਦਾ ਤਾਂ ਗੁੜ ਆਪਾਂ ਦੇ ਨਹੀਂ ਸਕਦੇਗੇ।
ਗੁੜ ਤਾਂ ਉਦੋਂ ਆਪਾਂ ਨੂੰ ਸਸਤਾ ਪਊਗਾ ਭਾਈ, ਇੰਨਾ ਆਪਾਂ ਨਹੀਂ ਦੇ ਸਕਦੇ। ਆਪਾਂ ਕੀ ਕਰਨਾ, ਪਾਈਆ ਗੁੜ ਲਿਆ 250 ਗ੍ਰਾਮ ਆ, ਹੁਣ ਆਪਾਂ ਉਹਦੀ ਪੱਤ ਬਣਾ ਲੈਂਦੇ ਆ। ਔਰ ਪੱਤ ਬਣਾਉਣ ਮੌਕੇ ਇੱਕ ਇਹੋ ਜਿਹਾ ਖਿਆਲ ਕਰਨਾ ਹੈਗਾ, ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਘੱਟ ਪਾਉਣਾ ਹੈ। ਕਈ ਵੀਰ ਪਾਣੀ ਜ਼ਿਆਦਾ ਪਾ ਲੈਂਦੇ ਆਗੇ, ਉਹ ਫਿਰ ਪੱਤ ਨਹੀਂ ਬਣਦੀ ਗੀ। ਜਿਹੜੀਆਂ ਪਹਿਲਾਂ ਵਾਲੀਆਂ ਆਪਣੀਆਂ ਮਾਈਆਂ ਹੁੰਦੀਆਂ ਸੀ, ਮਾਵਾਂ ਦਾਦੀਆਂ ਹੁੰਦੀਆਂ ਸੀ, ਉਹ ਕੀ ਕਰਦੀਆਂ ਸੀ ਭਾਈ, ਜਿਵੇਂ ਲੋਹੜੀ ਆਉਣੀ, ਬਾਜ਼ਾਰ ਦੇ ਵਿੱਚ ਨਹੀਂ ਜਾਂਦੀਆਂ ਸੀ ਉਹ, ਘਰੋਂ ਬਾਹਰ ਨਹੀਂ ਨਿਕਲਦੇ ਸੀਗੇ ਆਦਮੀ, ਉਹ ਘਰੋਂ ਹੀ ਸਾਰ ਦਿੰਦੇ। ਤਾਂ ਉਹ ਪੱਤ ਬਣਾ ਕੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਆਈਟਮਾਂ, ਕੋਈ ਮੱਕੀ ਦੇ, ਕੋਈ ਹੋਰ, ਸਾਰੇ ਉਹ ਆਪਣੇ ਪਿੰਨੇ ਬਣਾ ਬਣਾ ਕੇ ਜਵਾਕਾਂ ਨੂੰ ਦੇ ਦਿੰਦੇ ਸੀ। ਉਹਨਾਂ ਮਾਈਆਂ ਨੂੰ ਪੱਤ ਬਣਾਉਣ ਦਾ ਤਰੀਕਾ ਸੀਗਾ। ਹੁਣ ਭਾਈ ਪੁਰਾਣੇ ਬੰਦਾ ਜਿਹੜਾ ਕੋਈ ਇੱਕ ਦੋ ਬਚਿਆ, ਉਹ ਜ਼ਰੂਰ ਇਹ ਚੀਜ਼ ਦੀ ਪੱਤ ਬਣਾ ਲੈਂਦਾ ਹੈਗਾ। ਆਮ ਨੋਰਮਲ ਬੰਦੇ ਨੂੰ ਤਾਂ ਇਸ ਚੀਜ਼ ਬਾਰੇ ਨਹੀਂ ਗਿਆਨ। ਇਸੇ ਗੁੜ ਨੂੰ ਪੱਤ ਬਣਾ ਕੇ ਦਿੱਤਾ ਹੋਰ ਰੂਪ ਆ, ਕਾੜਾ ਬਣਾ ਕੇ ਦਿੱਤਾ ਹੋਰ ਰੂਪ ਆ, ਪਾਣੀ ਵਿੱਚ ਭਿਉਂ ਕੇ ਦਿੱਤਾ ਹੋਰ ਰੂਪ ਆ। ਇੱਕੇ ਗੁੜ ਦੇ ਤਿੰਨ ਅਲੱਗ-ਅਲੱਗ ਤਰੀਕੇ ਆ, ਜਿਹੜਾ ਮੈਨੂੰ ਪਤਾ ਵੀ ਤਿੰਨ ਤਰੀਕਿਆਂ ਦਾ ਤਾਂ ਖੁਦ ਆਪਾਂ ਨੂੰ ਹੀ ਪਤਾ ਹੈਗਾ। ਹੁਣ ਵੇਖੋ, ਇਹ ਪੱਤ ਬਣਨ ਲੱਗ ਗਈ। ਦੋ ਡਲੇ ਆਪਾਂ ਗੁੜ ਦੇ ਪਾਏ ਆ ਔਰ ਇਹ ਬੁਲਬੁਲੇ ਛੱਡਣ ਲੱਗ ਗਈ। ਪਾਣੀ ਕਿੰਨਾ ਪਾਇਆ? ਪਾਣੀ ਸਿਰਫ ਇੱਕ ਮੈਂ ਚੂਲੀ ਭਰ ਪਾਣੀ ਪਾਇਆ ਇਹਦੇ ਵਿੱਚ। ਪਾਈਆ ਗੁੜ ਦੇ ਵਿੱਚ ਸਾਰਾ 50 ਗ੍ਰਾਮ ਨਹੀਂ ਪਾਣੀ ਪਾਇਆ। ਵੇਖੋ ਵੀ ਪੱਤ ਬਣਨ ਲੱਗ ਗਈ। ਅਗਰ ਇਹ ਪੱਤ ਦਾ ਆਪਾਂ ਪਤਾ ਕਿਵੇਂ ਕਰਨਾ ਵੀ ਇਹ ਗੁੜ ਆਪਣਾ ਪੱਕ ਗਿਆ ਤੇ ਆਪਣੀ ਪੱਤ ਬਣ ਗਈ? ਪੱਤ ਦੀ ਕੀ ਹੈ, ਹਜੇ ਵੇਖੋ ਇਹ ਕੱਚਾ ਹੈ, ਇਹਦੀ ਤਾਰ ਨਹੀਂ ਬਣਦੀ। ਇਹਨੂੰ ਭਾਈ ਹਿਲਾਈ ਜਾਣਾ, ਕੜਾਹੀ ਦੇ ਵਿੱਚ ਨਹੀਂ ਲੱਗਣ ਦੇਣਾ। ਖਾਸ ਕਰਕੇ ਜੇ ਅਗਰ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਬਣਾਵਾਂਗੇ ਤਾਂ ਬਹੁਤ ਵਧੀਆ ਇਹ ਬਣੂਗਾ। ਜਿਹੜਾ ਇਹਦੇ ਵਿੱਚ ਕੈਮੀਕਲ ਪਾਇਆ ਹੋਊਗਾ, ਜਦੋਂ ਆਪਾਂ ਪੱਤ ਬਣਾਉਂਦੇ ਆ, ਉਹ ਬਿਲਕੁਲ ਵਿੱਚੇ ਸੜ ਜਾਂਦਾ ਹੈਗਾ ਭਾਈ, ਤੇ ਪਿਓਰ ਗੁੜ ਦਾ ਗੁੜ ਹੀ ਇਹ ਰਹਿ ਜਾਂਦਾ ਹੈਗਾ। ਇਹਨੇ ਜਿਵੇਂ ਜਿਵੇਂ ਬਲੱਡ ਦੇ ਵਿੱਚ ਪਸ਼ੂ ਦੇ ਜਾ ਕੇ ਮਿਲਣਾ ਹੈ, ਉਵੇਂ ਉਵੇਂ ਪਸ਼ੂ ਨੂੰ ਇਹਨੇ ਖੜ੍ਹਾ ਕਰ ਦੇਣਾ ਭਾਈ। ਜਿਵੇਂ ਇੱਕ ਜਿੱਲ ਦੀ ਆਪਾਂ ਸੀਸੀ ਦਿੱਤੀ ਤੇ ਗੁੜ, ਪਾਈਆ ਗੁੜ ਦੇ ਲਿਓ। ਅਗਰ ਇਹਦੇ 'ਚ ਇੱਕ ਬੇਨਤੀ ਹੋਰ ਆ, ਅਗਰ ਪੰਸਾਰੀ ਦੇ ਉੱਤੋਂ ਪੰਸਾਰੀ ਦੇ ਉੱਤੋਂ ਪੁਰਾਣਾ ਗੁੜ ਮਿਲ ਜੇ, ਜਿੰਨਾ ਪੁਰਾਣਾ ਗੁੜ ਹੋਵੇ। ਗੁੜ ਤਾਂ ਭਾਈ ਪੰਸਾਰੀ ਇਹੋ ਜਿਹੇ ਪਏ ਆ, ਭਾਵੇਂ 100-100 ਸਾਲ ਪੁਰਾਣਾ ਗੁੜ ਲੈ ਲਓ, ਉਹ ਮਿਲਦਾ ਤੋਲਿਆਂ ਦੇ ਵਿੱਚ, ਗ੍ਰਾਮਾਂ ਦੇ ਵਿੱਚ। ਅਗਰ ਤੁਸੀਂ ਪੰਸਾਰੀ ਨੂੰ ਕਹਿ ਦਿਓ ਵੀ 20 ਸਾਲ ਗੁੜ ਪੁਰਾਣਾ ਚਾਹੀਦਾ, ਉਹ ਆਖੂਗਾ ਜੀ ਦੇ ਦਿੰਦਾ। ਉਹ ਤੁਹਾਨੂੰ ਕਿਲੋ ਨਹੀਂ ਮਿਲਣਾ, ਉਹ ਤਾਂ ਗ੍ਰਾਮਾਂ ਦੇ ਵਿੱਚ ਮਿਲੂਗਾ ਤੁਹਾਨੂੰ। ਕਿੰਨੇ ਗ੍ਰਾਮ ਦੇਵਾਂ? 10 ਗ੍ਰਾਮ ਦੇਵਾਂ, 5 ਗ੍ਰਾਮ ਦੇਵਾਂ, 7 ਗ੍ਰਾਮ ਦੇਵਾਂ? ਅਗਰ ਜਦੋਂ ਤੁਸੀਂ ਉਹਦੀ ਕੀਮਤ ਪੁੱਛੀ ਨਾ ਗੁੜ ਦੀ, ਤੇ ਤੁਸੀਂ ਆਪ ਹੀ ਖੁਦ ਪਿੱਛੇ ਹਟ ਜਾਓਗੇ, ਨਹੀਂ ਜੀ ਸੇਠ ਜੀ, ਮੈਂ ਤਾਂ ਆਪਦੇ ਘਰੋਂ ਹੀ ਪਾ ਲੂੰਗਾ। ਇਹ ਚੀਜ਼ਾਂ ਭਾਈ ਜਿਹੜੀਆਂ ਪੁਰਾਣੇ ਪੰਸਾਰੀ ਆ, ਇਹ ਚੀਜ਼ਾਂ ਖਜ਼ਾਨਾ ਸਾਂਭ ਕੇ ਰੱਖਦੇ ਆਗੇ। ਹੁਣ ਆਪਾਂ ਪੱਤ ਬਣਾ ਲਈ, ਆਪਣੇ ਸੂਏ ਵੇ ਪਸ਼ੂ ਨੂੰ ਖੜ੍ਹਾ ਕਰਨਾ ਆਪਾਂ, ਤੇ ਬਿਲਕੁਲ ਹੋਊਗਾ ਭਾਈ, ਇਹਦੇ 'ਚ ਨਾ ਹੋਣ ਵਾਲੀ ਚੱਕਰ ਹੀ ਕੋਈ ਨਹੀਂਗਾ ਵੀ ਪਸ਼ੂ ਆਪਣਾ ਖੜ੍ਹਾ ਨਾ ਹੋਵੇ। ਆ ਵੇ ਜਿਵੇਂ ਹੁਣ ਆਪਾਂ ਬਣਾ ਲਈ ਪੱਤ, ਆ ਵੇਖੋ, ਵੇਖੋ ਹੁਣ ਬਣ ਗਈ। ਇਹ ਆਪਣੀ ਪੱਤ ਤਿਆਰ ਹੋ ਗਈ ਆਪਣੀ, ਇਹ ਬਿਲਕੁਲ ਓਕੇ ਦੀ ਰਿਪੋਰਟ ਹੈ ਇਹਦੀ ਹੁਣ। ਫੇਰ ਕੀ ਕਰਨਾ ਇਹਨੂੰ ਭਾਈ, ਜਦੋਂ ਇਹਨੂੰ ਆਪਾਂ ਠੰਡਾ ਕਰ ਲੈਣਾ ਹੈ, ਬਿਲਕੁਲ ਠੰਡਾ ਕਰਨਾ ਆਪਾਂ ਬੱਠਲ ਦੇ ਵਿੱਚ ਪਾ ਕੇ। ਅਗਰ ਆਪਣਾ ਪਸ਼ੂ ਸੂਇਆ ਵਾ, ਜਲਦੀ ਠੰਡਾ ਕਰਨਾ, ਇੱਕ ਪਾਣੀ ਪਾ ਲਓ ਬੱਠਲ ਦੇ ਵਿੱਚ, ਉਹਨੂੰ ਕੀ ਕਰਨਾ ਹੈਗਾ, ਕੜਾਹੀ ਨੂੰ ਉਹਦੇ ਵਿੱਚ ਰੱਖ ਦਿਓ। ਅਗਰ ਜਦੋਂ ਤੁਸੀਂ ਮੂਹਰੇ ਧਰ ਦਿਓਗੇ ਤਾਂ ਬਿਲਕੁਲ ਇਹ ਐਨ ਓਕੇ ਦੀ ਰਿਪੋਰਟ ਹੋਊਗੀ। ਜਿਵੇਂ ਜਿਵੇਂ ਪਸ਼ੂ ਜੀਭ ਮਾਰੂਗਾ, ਉਵੇਂ ਉਵੇਂ ਭਾਈ ਪਸ਼ੂ ਦੇ ਅੰਦਰ ਜਾਊਗੀ। ਜਦੋਂ ਇਹ ਪੱਤ ਬਣੀ ਵੀ ਪਸ਼ੂ ਦੇ ਅੰਦਰ ਜਾਊਗੀ, ਉਵੇਂ ਜਿਵੇਂ ਖੂਨ ਨੂੰ ਪੂਰਾ ਕਰੂਗੀ ਔਰ ਪੂਰੀ ਐਨਰਜੀ ਦੇਊਗੀ। ਪਸ਼ੂ ਛਾਲ ਮਾਰ ਕੇ ਖੜ੍ਹਾ ਹੋ ਜਾਊਗਾ 2 ਘੰਟਿਆਂ ਦੇ ਵਿੱਚ। ਇੱਕ ਆਪਾਂ ਖਿਆਲ ਕੀ ਕਰਨਾ, ਜਿਹੜਾ ਪਸ਼ੂ ਦੇ ਆਪਾਂ ਇਹਨੂੰ ਪੱਤ ਦੇਣੀ ਆ, ਪਸ਼ੂ ਜਾਪੇ ਦੇ ਵਿੱਚ ਆ ਗਿਆ, ਸੂਏ ਦੇ ਵਿੱਚ ਆ ਗਿਆ, ਉਹਦਾ ਭਾਈ ਸਾਰਾ ਦੁੱਧ ਨਹੀਂ ਕੱਢਣਾ। ਅਗਰ ਸਾਰਾ ਦੁੱਧ ਆਪਾਂ ਕੱਢ ਲਾਂਗੇ ਤਾਂ ਫਿਰ ਓਨੀ ਵੀਕਨੈਸ ਉਹਨੂੰ ਫੇਰ ਆ ਜਾਊਗੀ। ਅਗਰ ਤੁਸੀਂ ਉਹਦਾ ਅੱਧਾ ਦੁੱਧ ਕੱਢ ਵੀ ਲਓਗੇ, ਅੱਧਾ ਦੁੱਧ ਕੱਢ ਕੇ ਪਸ਼ੂ ਨੂੰ ਵੀ ਪਿਆ ਦਿਓਗੇ, ਮੌਕੇ ਤੇ ਪਿਆ ਦਿਓ, ਪੱਤ ਦੇ ਵਿੱਚ ਪਾ ਕੇ ਪਿਆ ਦਿਓ, ਤਾਂ ਫੇਰ ਐਨਰਜੀ ਉਹਦੇ 'ਚ ਤਾਕਤ ਦੁਬਾਰਾ ਫੇਰ ਬਰਕਰਾਰ ਉਵੇਂ ਬਣ ਜਾਊਗੀ। ਆਹ ਵੇਖੋ ਵੀ ਅੱਜ ਦੀ ਤੁਹਾਨੂੰ ਪੱਤ ਵੇਖੋ, ਗੁੜ ਤਾਂ ਮੈਂ ਪਾਈਆ ਲਿਆ ਸੀ ਤੇ ਮੇਰੀ ਕੜਾਹੀ ਭਰ ਗਈ ਸਾਰੀ। ਆਹ ਵੇਖੋ, ਗੁੜ ਮੈਂ ਪਾਈਆ ਲਿਆ ਤੇ ਕੜਾਹੀ ਮੇਰੀ ਸਾਰੀ ਭਰ ਗਈ ਭਾਈ। ਵੀਰ ਨੇ ਇੱਕ ਨੇ ਕਮੈਂਟ ਕੀਤਾ ਸੀਗਾ ਤੇ ਉਹਨੇ ਕਿਹਾ ਸੀ ਮੇਰੀਆਂ ਦੋ ਮੱਝਾਂ ਸੂ ਪਈਆਂ ਤੇ ਇੱਕ ਨੂੰ ਬਾਬਾ ਜੀ ਆਹ ਪ੍ਰੋਬਲਮ ਆ ਗਈ, ਤੇ ਫਿਰ ਮੈਂ ਉਹਨੂੰ ਉਸੇ ਟਾਈਮ ਕਿਹਾ ਵੀ ਭਾਈ ਤੂੰ ਪੱਤ ਬਣਾ ਲਾ। ਫਿਰ ਮੈਨੂੰ ਇਸੇ ਕਰਕੇ ਮੈਨੂੰ ਇਹ ਵੀਡੀਓ ਅੱਜ ਬਣਾਉਣੀ ਪਈ। ਤਾਂ ਤੁਸੀਂ ਹਰੇਕ ਵੀਰ ਭਾਈ ਜਦੋਂ ਵੀ ਮੌਕੇ ਤੇ ਦੇਣਾ ਹੈਗਾ, ਇਹਦਾ ਭਾਈ ਫਾਇਦਾ ਉਠਾ ਸਕਦੇ ਹੋ। ਅੱਜ ਪੂਰੀ ਵੀਡੀਓ ਦੇ ਵਿੱਚ ਪੱਤ ਬਣਾ ਕੇ ਦੱਸਿਆ ਕਿਹੜੇ ਪਸ਼ੂ ਨੂੰ ਦੇਣਾ। ਸੂਏ ਵੇ ਪਸ਼ੂ ਨੂੰ ਜਿਵੇਂ ਐਨਰਜੀ ਦੇਣੀ ਆ, ਉਹਨੂੰ ਦੇ ਸਕਦੇ ਹੋ। ਅਗਰ ਤੁਹਾਡਾ ਪਸ਼ੂ, ਕਈ ਵਾਰੀ ਪਸ਼ੂ ਬਿਮਾਰ ਆਗਾ, ਬਿਮਾਰ ਚੱਲ ਰਿਹਾ, ਲੰਮਾ ਪੀਰੀਅਡ ਚੱਲ ਰਿਹਾ, 10 ਦਿਨ ਹੋ ਗਏ, 15 ਦਿਨ ਹੋ ਗਏ ਪਸ਼ੂ ਨੂੰ ਬੈਠੇ ਨੂੰ, ਮਤਲਬ ਆਪਾਂ ਭਾਈ ਉਹਦਾ ਖੂਨ ਬਲੱਡ ਆਪਾਂ ਚੈੱਕ ਨਹੀਂ ਕਰਾਉਂਦੇ। ਜਿਵੇਂ ਆਪਾਂ ਬੰਦੇ ਦੇ ਵਿੱਚ ਉਹਦੀ ਦੱਸ ਦਿੰਦਾ ਭਾਈ ਵੀ 13 ਗ੍ਰਾਮ ਖੂਨ ਆ ਜਾਂ 14 ਗ੍ਰਾਮ ਖੂਨ ਆ ਜਾਂ ਤੇਰੇ 7 ਗ੍ਰਾਮ ਖੂਨ ਆ। ਇਹਦੇ ਵਿੱਚ ਕੀ ਕਰਨਾ, ਹੁਣ ਤਾਂ ਥਾਂ ਥਾਂ ਲੈਬਾਂ ਖੁੱਲ੍ਹ ਗਈਆਂ, ਤੁਸੀਂ ਲੈਬ ਤੋਂ ਜਾ ਕੇ ਪਸ਼ੂ ਦਾ ਟੈਸਟ ਕਰਾ ਲਓ। ਉਹ ਕੀ ਕਰਦਾ, ਇੰਜੈਕਸ਼ਨ ਆਪਦਾ ਲਿਆ ਕੇ ਤੇ ਉਹ ਉਹਦਾ ਸੈਂਪਲ ਲੈ ਜਾਂਦਾ। ਅਗਰ ਤੁਹਾਡਾ ਬਲੱਡ ਪਸ਼ੂ ਦਾ ਘੱਟ ਆਗਾ, ਜਿੰਨੀ ਮਰਜ਼ੀ ਦਵਾਈ ਦੇਈ ਜਾਓ, ਨਹੀਂ ਆਰਾਮ ਆਉਂਦਾ। ਹੀਮੋਗਲੋਬਿਨ ਜਿੰਨਾ ਚਿਰ ਪੂਰਾ ਨਹੀਂ ਹੁੰਦਾ, ਓਨਾ ਚਿਰ ਐਨਰਜੀ ਨਹੀਂ ਆਉਂਦੀ। ਜੇ ਤੁਹਾਨੂੰ ਲੱਗਦਾ ਵੀ ਘੱਟ ਆ, ਤਾਂ ਹੁਣ ਅੱਜ ਤੁਹਾਨੂੰ ਮੈਂ ਪੱਤ ਬਣਾ ਕੇ ਦੱਸੀ ਆ ਮੈਂ, ਵੇਖੋ, ਆ ਵੇਖੋ ਪੱਤ। ਔਰ ਪੂਰੀਆਂ ਆ ਵੇਖੋ ਤਾਰਾਂ ਵਾਲੀ ਹੈਗੀ, ਜਮਾਂ ਬਿਲਕੁਲ ਜਿਵੇਂ ਹਲਵਾਈ ਬਣਾਉਂਦਾ, ਆ ਵੇਖ ਸਕਦੇ ਹੋ ਤਾਰਾਂ, ਬਿਲਕੁਲ ਆ ਵੇਖੋ ਤਾਰਾਂ ਜਾ ਰਹੀਆਂ ਹੈਗੀਆਂ ਉਵੇਂ ਉਵੇਂ ਪੱਤ ਦੀਆਂ। ਤੁਸੀਂ ਭਾਈ ਪੱਤ ਬਣਾ ਕੇ ਦਿਓ ਤੇ ਆਪਣੇ ਪਸ਼ੂ ਨੂੰ ਬਚਾਓ। ਔਰ ਤੁਹਾਨੂੰ ਜਾਣਕਾਰੀ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਜਾਣਕਾਰੀ ਦਿੱਤੀ, ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।